ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਰਿਸ਼ਤੇ ਨੋਟ ਕਰੋ ਜੀ ਅੱਜ ਦੇ। ਘਰੇਲੂ ਅਤੇ ਸਿੰਪਲ ਪਰਿਵਾਰ ਤੋਂ ਜੱਟ ਸਿੱਖ ਪਰਿਵਾਰ ਤੋਂ ਲੜਕੀਆਂ ਦੇ ਰਿਸ਼ਤੇ ਨੇ। ਦੋ ਰਿਸ਼ਤੇ ਆ ਜੀ। ਫਾਈਲ ਨੰਬਰ ਨੌਂ ਸੌ ਚੁਤਾਲੀ, ਨਾਮ ਕੁਲਵਿੰਦਰ ਕੌਰ, ਏਰੀਆ ਖਡੂਰ ਸਾਹਿਬ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਲੜਕੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ। ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ। ਇਹਨਾਂ ਨੂੰ ਸੋਹਣਾ ਸੁਨੱਖਾ ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਜੱਟ ਸਿੱਖ ਪਰਿਵਾਰ ਤੋਂ, ਨਸ਼ਾ ਰਹਿਤ ਹੋਵੇ, ਜ਼ਮੀਨ ਥੋੜ੍ਹੀ ਬਹੁਤ ਜ਼ਰੂਰ ਆਉਂਦੀ ਹੋਵੇ। ਮਤਲਬ ਕਿ ਮੁੰਡਾ ਸੈੱਟ ਹੋਵੇ, ਕੋਈ ਕੰਮ ਕਾਰ ਕਰਦਾ ਹੋਵੇ, ਕੰਮ ਕਾਰ ਵਧੀਆ ਹੋਵੇ, ਇਨਕਮ ਵਧੀਆ ਹੋਵੇ ਮਹੀਨੇ ਦੀ। ਇਹ ਰਿਸ਼ਤਾ ਕਰ ਦੇਣਗੇ ਜੀ। ਬਾਕੀ ਫੁੱਲ ਜਾਣਕਾਰੀ ਤੁਸੀਂ ਸਿੱਧਾ ਡਾਇਰੈਕਟ ਪਰਿਵਾਰ ਸਾਡੇ ਤੋਂ ਨੰਬਰ ਲੈ ਕੇ ਪਰਿਵਾਰ ਦਾ ਪੂਰੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ, ਡਾਇਰੈਕਟ ਕਾਲ ਤੇ ਗੱਲ ਕਰ ਸਕਦੇ ਹੋ। ਫਿਲਹਾਲ ਆਪਾਂ ਨੂੰ ਇੰਨਾ ਕੁ ਬਾਇਓਡਾਟਾ ਹੀ ਭੇਜਿਆ ਜੀ ਉਹਨਾਂ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਨੌਂ ਸੌ ਪੰਤਾਲੀ, ਨਾਮ ਏਕ ਕੌਰ, ਜ਼ਿਲ੍ਹਾ ਮੋਗਾ, ਏਰੀਆ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਜਨਮ ਪੰਦਰਾਂ ਮਾਰਚ ਦੋ ਹਜ਼ਾਰ ਦੋ, ਹਾਈਟ ਪੰਜ ਫੁੱਟ ਚਾਰ inch, study plus two, study continue ਹੈ ਜੀ। ਲੜਕੀ ਅੱਗੇ ਵੀ ਪੜ੍ਹਾਈ ਕਰਨੀ ਹੈ ਲੜਕੀ ਨੇ। ਪਿਤਾ ਜੀ ਇਹਨਾਂ ਦੇ ਐਗਰੀਕਲਚਰ ਨੇ, ਮਾਤਾ ਜੀ ਹਾਊਸ ਵਾਈਫ, ਭਰਾ ਇੱਕ ਫੋਰਨ ਕੰਟਰੀ ਹੈ। ਫੁੱਲ ਜਾਣਕਾਰੀ ਪਰਿਵਾਰ ਨਾਲ ਡਾਇਰੈਕਟ ਨੰਬਰ ਲੈ ਕੇ ਗੱਲ ਕਰ ਸਕਦੇ ਹੋ ਜੀ। ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ। ਮੁੰਡਾ ਜੱਟ ਸਿੱਖ ਖਾਨਦਾਨੀ ਪਰਿਵਾਰ ਤੋਂ, ਵਧੀਆ ਪੜ੍ਹਿਆ ਹੋਵੇ ਜੀ ਮੁੰਡਾ, ਉਮਰ ਦਾ ਕੋਈ ਬਾਹਲਾ ਫਰਕ ਨਾ ਹੋਵੇ, ਜ਼ਮੀਨ ਥੋੜ੍ਹੀ ਬਹੁਤ ਆਉਂਦੀ ਹੋਵੇ ਜੀ, ਦੋ ਤੋਂ ਚਾਰ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਮੁੰਡਾ ਵੈਸ਼ਨੂੰ ਹੋਵੇ ਜੀ। ਜੇ ਇਹ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਮੈਚ ਕਰਦਾ ਤੁਹਾਡੇ ਨਾਲ, ਤਾਂ ਤੁਸੀਂ ਸਾਡੇ ਨੰਬਰ ਤੇ WhatsApp number ਤੇ ਸਕਰੀਨਸ਼ਾਟ ਲੈ ਕੇ ਰਿਸ਼ਤੇ ਦਾ ਭੇਜ ਸਕਦੇ ਹੋ। ਪਰਿਵਾਰ ਦਾ ਸੰਪਰਕ ਨੰਬਰ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ, ਰਿਸ਼ਤਾ ਜਾਂਚਿਆ ਕਰੋ ਜੀ। ਜਦੋਂ ਰਿਸ਼ਤਾ ਕਰਦੇ ਹੁੰਦੇ ਹੋ, ਜਾਂਚ ਪੜਤਾਲ ਕਰਨੀ ਬਹੁਤ ਜ਼ਰੂਰੀ ਹੈ। ਸਤਿ ਸ੍ਰੀ ਅਕਾਲ ਜੀ।